ਜੀ ਦੇ ਸਥਾਨ ਤੋਂ ਚੋਰੀ ਹੋ ਗਈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜਿਹੜੇ ਪੁਰਾਣੀ ਸੰਗਤ ਆਉਂਦੀ, ਚੋਰੀ ਕਰਨ ਵਾਲਾ ਚੋਰ ਫੜਿਆ ਵੀ ਗਿਆ। ਜਦੋਂ ਚੋਰ ਫੜਿਆ ਗਿਆ, ਉਹਨੂੰ ਫੜ ਕੇ ਕਹਿੰਦੇ ਲੈ ਆਂਦਾ, ਇੱਥੇ ਦਰਖਤ ਨਾਲ ਬੰਨ੍ਹ ਲਿਆ। ਤੇ ਸਾਧ ਸੰਗਤ ਜਿਹੜਾ ਆਵੇ ਫਿਰ ਚੋਰ ਨਾਲ ਜੋ ਹੁੰਦਾ ਉਹ ਤੁਹਾਨੂੰ ਪਤਾ ਹੀ ਹੈ। ਜਿਹਨੇ ਕਦੇ ਵੀ ਨਹੀਂ ਥੱਪੜ ਮਾਰਿਆ, ਕਈ ਵਾਰ ਚੋਰ ਫੜਿਆ ਜਾਵੇ ਉਹ ਵੀ ਥੱਪੜ ਮਾਰਦਾ। ਉਹ ਕਹਿੰਦੇ ਚਲੋ ਹੱਥ ਖੋਲ੍ਹਣ ਦਾ ਮੌਕਾ ਜੋ ਮਿਲ ਗਿਆ। ਹੁਣ ਸਾਧ ਸੰਗਤ ਕਿੰਨੇ ਇਕੱਠੇ ਹੋ ਗਏ, ਚੋਰੀ ਵਾਲੀਆਂ ਚੀਜ਼ਾਂ ਉਹ ਮੱਝਾਂ ਵੀ ਮਿਲ ਗਈਆਂ, ਔਰ ਸਾਧ ਸੰਗਤ ਚੋਰੀ ਕਰਨ ਵਾਲਾ ਚੋਰ ਵੀ ਫੜਿਆ ਗਿਆ। ਬਾਬਾ ਜੀ ਆ ਗਏ, ਕਹਿੰਦੇ ਭਾਈ ਕੀ ਹੋਇਆ ਇਕੱਠੇ ਹੋਏ? ਕਹਿੰਦੇ ਮਹਾਰਾਜ ਚੋਰ ਫੜਿਆ ਗਿਆ। ਕਹਿੰਦੇ ਪਰੇ ਹੋਵੋ। ਪਹਿਲਾਂ ਤਾਂ ਸਾਰਿਆਂ ਨੂੰ ਦਬਕ ਕੇ ਕਿਹਾ ਚਲੋ ਆਪੋ ਆਪਣੀ ਸੇਵਾ ਲੱਗੋ, ਚਲੋ ਜਾਓ ਆਪਣਾ ਕੰਮ ਕਰੋ। ਫਿਰ ਉਹ ਚੋਰ ਦੀ ਬਾਂਹ ਪਕੜ ਕੇ ਆਪਣੀ ਕੁੱਲੀ ਵੱਲ, ਆਪਣੇ ਕਮਰੇ ਵੱਲ ਲੈ ਗਏ। ਚੋਰ ਦੇ ਕਿੰਨੇ ਵੱਡੇ ਭਾਗ ਹੋਣਗੇ, ਕਿਸੇ ਬੰਦਗੀ ਕਰਨ ਵਾਲੀ ਰੂਹ ਤੇ ਮਾਲਾ ਫੇਰਨ ਵਾਲੇ ਹੱਥਾਂ ਨੇ ਚੋਰ ਦਾ ਹੱਥ ਫੜ ਲਿਆ। ਕਿੰਨੀ ਵੱਡੀ ਗੱਲ ਹੋਈ, ਇਹ ਕੋਈ ਛੋਟੀ ਗੱਲ ਨਹੀਂ ਹੈ। ਬੰਦਗੀ ਕਰਨ ਵਾਲੀ ਰੂਹ, ਸੇਵਾ ਕਮਾਉਣ ਵਾਲੀ ਰੂਹ ਤੇ ਬੰਦਗੀ ਕਰਨ ਵਾਲੀ ਰੂਹ, ਮਾਲਾ ਫੇਰਨ ਵਾਲੇ ਹੱਥਾਂ ਨੇ ਚੋਰ ਦਾ ਹੱਥ ਫੜ ਲਿਆ। ਹੱਥ ਪਕੜ ਕੇ ਲੈ ਗਿਆ ਖਿੱਚ ਕੇ, ਕਹਿਣਗੇ ਇੱਧਰ ਆ ਤੈਨੂੰ ਦੱਸਦੇ। ਤੇ ਕੀਤਾ ਪਤਾ ਕੀ, ਖੀਸੇ ਵਿੱਚ ਹੱਥ ਪਾ ਕੇ ਜਿੰਨੀ ਮਾਇਆ ਆਈ ਉਹਦੇ ਦੋਵਾਂ ਹੱਥਾਂ ਵਿੱਚ ਦੇ ਕੇ ਕਿਹਾ, ਬੇਟਾ ਚੋਰੀ ਨਹੀਂ ਕਰੀਦੀ, ਚੋਰੀ ਕਰਨਾ ਪਾਪ ਹੈ, ਜਾ ਇੱਧਰ ਚਲਾ ਜਾ, ਕੋਈ ਕਿਰਤ ਕਰ ਜਾ ਕੇ, ਜਾ ਚਲਾ ਜਾ, ਕੋਈ ਕੰਮ ਕਰੋ, ਕੋਈ ਕਿਰਤ ਕਰੋ, ਬੇਟੇ ਚੋਰੀ ਕਰਨਾ ਪਾਪ ਹੈ। ਦੋਵਾਂ ਹੱਥਾਂ ਵਿੱਚ ਬੁੱਕਾਂ ਵਿੱਚ ਪੈਸੇ ਭਰ ਦਿੱਤੇ ਤੇ ਸਾਧ ਸੰਗਤ ਬਸ ਇੱਕ ਨਜ਼ਰ ਮਿਲਣ ਦੀ ਦੇਰ ਸੀ। ਸਾਡੇ ਵਰਗੇ ਬੋਲ ਸਾਧੂ ਦੇ ਨਹੀਂ, ਆਪਣੀ ਜੀਭਾ ਹੋਰ ਹੈ, ਸਾਧੂ ਦੀ ਜੀਭਾ ਹੋਰ ਹੈ। ਪਤਾ ਕਿਉਂ? ਪ੍ਰਭ ਜੀ ਵਸੈ ਸਾਧ ਕੀ ਰਸ। ਸਾਡੀ ਰਸਨਾ ਤੇ ਤਾਂ ਨਿੰਦਿਆ ਵੀ ਹੁੰਦੀ ਸ਼ਾਮ ਨੂੰ, ਅਸੀਂ ਚੰਗਾ ਵੀ ਕਹੀਦਾ, ਮਾੜੀ ਵੀ ਗੱਲ ਕਰ ਲੈਂਦੇ। ਸਾਧੂ ਦੀ ਰਸਨਾ ਤੇ ਨਹੀਂ ਆਉਂਦੀ। ਮੈਂ ਇਹੋ ਜਿਹੇ ਸਾਧੂਆਂ ਦੇ ਦਰਸ਼ਨ ਕੀਤੇ ਨੇ ਜਿਨ੍ਹਾਂ ਦੀ ਜੀਭਾ ਉੱਤੇ ਮਾੜਾ ਸ਼ਬਦ ਹੀ ਨਹੀਂ ਆਉਂਦਾ। ਨਿੰਦਿਆ ਤਾਂ ਬਹੁਤ ਦੂਰ ਦੀ ਗੱਲ ਹੈ, ਨਿੰਦਿਆ ਤਾਂ ਬਹੁਤ ਦੂਰ ਦੀ ਗੱਲ ਹੈ, ਮਾੜਾ ਸ਼ਬਦ ਵੀ ਰਸਨਾ ਉੱਤੇ ਨਹੀਂ ਆਉਂਦਾ। ਇੱਕ ਬਹੁਤ ਵੱਡੀ ਕੋਠੀ ਵਿੱਚ ਮਹਾਂਪੁਰਸ਼ ਗਏ ਤੇ ਸਾਧ ਸੰਗਤ ਜਦੋਂ ਉੱਥੇ ਵੜਨ ਲੱਗੇ ਨਾ, ਉਹਨਾਂ ਨੇ ਬਹੁਤ ਵੱਡਾ ਕੋਠੀ 'ਚ ਵੜਦਿਆਂ ਕੁੱਤਾ ਬੰਨਿਆ ਹੋਇਆ। ਹੁਣ ਕੁੱਤੇ ਦਾ ਸੁਭਾਅ ਹੈ ਵੀ ਉਹਨੇ ਜਿਹੜਾ ਆਵੇ ਓਪਰਾ ਬੰਦਾ ਉਹਨੇ ਭੌਂਕਣਾ। ਦੋਵੇਂ ਸ਼ਬਦ ਮਾੜੇ ਨੇ।
ਕੁੱਤਾ ਜ਼ੁਬਾਨ ਤੋਂ ਕਹੀਏ ਉਹ ਵੀ ਮਾੜਾ ਸ਼ਬਦ ਹੈ, ਭੌਂਕਣਾ ਸ਼ਬਦ ਕਹੀਏ ਇਹ ਵੀ ਮਾੜਾ ਹੈ। ਕਿਉਂ? ਜੇ ਕੋਈ ਬੰਦਾ ਬਹੁਤ ਮਾੜੇ ਕਰਮ ਕਰੇ, ਆਪਾਂ ਨੂੰ ਚੰਗਾ ਨਾ ਲੱਗੇ, ਤਾਂ ਲੋਕੀ ਕੀ ਕਹਿੰਦੇ ਨੇ? ਬੜਾ ਕੁੱਤਾ ਬੰਦਾ ਹੈ। ਮਾੜਾ ਸ਼ਬਦ ਹੈ ਨਾ, ਕੁੱਤੇ ਨਾਲ ਤੁਲਨਾ ਦੇ ਦਿੱਤੀ। ਜੇ ਕੋਈ ਬਾਹਲਾ ਬੋਲੀ ਜਾਵੇ, ਬਹੁਤ ਜ਼ਿਆਦਾ ਅਵਾ ਤਵਾ ਬੋਲੇ, ਅਸ਼ਲੀਲ ਗਲਤ ਬੋਲੇ, ਉਹਨੂੰ ਲੋਕੀ ਫਿਰ ਤੁਲਨਾ ਦੇ ਕੇ ਕਹਿੰਦੇ ਨੇ ਐਵੇਂ ਹੀ ਭੌਂਕੀ ਜਾਂਦਾ ਹੈ, ਐਵੇਂ ਹੀ ਭੌਂਕੀ। ਇਹਦਾ ਮਤਲਬ ਭੌਂਕਣਾ ਸ਼ਬਦ ਵੀ ਮਾੜਾ ਹੈ। ਤੇ ਉਹ ਮਹਾਂਪੁਰਸ਼ ਜਦੋਂ ਕੋਠੀ ਵਿੱਚ ਗਏ ਨਾ, ਏਦਾਂ ਨਹੀਂ ਕਿਹਾ ਭਾਈ ਤੁਹਾਡਾ ਕੁੱਤਾ ਭੌਂਕਦਾ ਹੈ, ਵੱਢ ਲਏਗਾ, ਕੱਟ ਲੈ। ਵੱਢਣਾ ਸ਼ਬਦ ਵੀ ਮਾੜਾ ਹੈ ਜ਼ੁਬਾਨ ਤੋਂ ਕਹਿਣਾ। ਜੇ ਆਪਾਂ ਕਿਸੇ ਨੂੰ ਕਹੀਏ ਯਾਰ ਇਹ ਵੱਢ ਖਾਣ ਨੂੰ ਪੈਂਦਾ। ਜਦੋਂ ਕੋਠੀ 'ਚ ਗਏ, ਉਹ ਕੁੱਤਾ ਭੌਂਕ ਰਿਹਾ, ਉਹਦਾ ਸੁਭਾਅ ਹੈ, ਉਹਨੇ ਓਪਰੇ ਬੰਦੇ ਨੂੰ ਵੇਖ ਕੇ ਬੋਲਣਾ, ਆਪਣੀ ਡਿਊਟੀ ਕਰ। ਜਦੋਂ ਬਾਬਾ ਜੀ ਗਏ, ਅਜੇ ਬਾਕੀ ਬੰਦੇ ਕਹਿਣ ਵੀ ਯਾਰ ਕੁੱਤਾ ਭੌਂਕਦਾ ਬੜਾ ਵੱਡਾ ਰੱਖਿਆ ਥੋੜਾ, ਤਾਂ ਉਹ ਮਹਾਂਪੁਰਸ਼ ਪਤਾ ਕੀ ਬੋਲੇ ਘਰ ਵਾਲੇ ਨੂੰ? ਕਹਿੰਦੇ ਭਾਈ ਇਹਦਾ ਮਾੜਾ ਜਿਹਾ ਧਿਆਨ ਰੱਖੋ। ਕੁੱਤਾ ਨਹੀਂ ਕਿਹਾ ਜ਼ੁਬਾਨ ਤੋਂ। ਕਹਿੰਦੇ ਭਾਈ ਇਹਦਾ ਮਾੜਾ ਜਿਹਾ ਧਿਆਨ ਰੱਖੋ, ਕੁੱਤਾ ਕਿਹਾ ਹੀ ਨਹੀਂ ਜ਼ੁਬਾਨ ਤੋਂ। ਤਾਂ ਉਹ ਘਰ ਵਾਲੇ ਕਹਿੰਦੇ ਬਾਬਾ ਜੀ ਉਦਾਂ ਹੀ ਭੌਂਕਦਾ। ਕਹਿੰਦੇ ਨਹੀਂ ਭਾਈ, ਕਈ ਵਾਰ ਆਪਣਾ ਵਿਹਾਰ ਕਰ ਹੀ ਜਾਂਦੇ ਹੁੰਦੇ, ਥੋੜਾ ਧਿਆਨ ਰੱਖੋ। ਨਾ ਜ਼ੁਬਾਨ ਤੋਂ ਭੌਂਕਣਾ ਕਿਹਾ, ਨਾ ਵੱਢਣਾ ਕਿਹਾ, ਨਾ ਕੁੱਤਾ ਕਿਹਾ, ਜ਼ੁਬਾਨ ਤੇ ਮਾੜਾ ਸ਼ਬਦ ਨਹੀਂ ਆਉਂਦਾ। ਪਤਾ ਕਿਉਂ? ਪ੍ਰਭ ਜੀ ਵਸੈ ਸਾਧ ਕੀ ਰਸਨਾ, ਉਹਦੀ ਰਸਨਾ ਉੱਤੇ ਰੱਬ ਵਸਿਆ। ਜਦੋਂ ਮਹਾਂਪੁਰਸ਼ਾਂ ਨੇ ਚੋਰ ਦੇ ਹੱਥ ਵਿੱਚ ਪੈਸੇ ਦੇ ਕੇ ਕਿਹਾ ਨਾ ਬੇਟੇ ਚੋਰੀ ਨਹੀਂ ਕਰੀਦੀ, ਚੋਰੀ ਕਰਨਾ ਪਾਪ ਹੈ। ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਚੋਰ ਬੰਦੇ ਦੀ ਤਾਂ ਜਾਮਣੀ ਲੋਕ ਵਿੱਚ ਨਹੀਂ ਕੋਈ ਬੰਦੇ ਦਿੰਦੇ, ਦਰਗਾਹ ਵਿੱਚ ਕੌਣ ਜਾਮਣੀ ਭਰੇ। ਨਜ਼ਰ ਮਿਲਦਿਆਂ ਸਾਰ ਜ਼ੁਬਾਨ ਤੋਂ ਦੋ ਸ਼ਬਦ ਕਹੇ, ਚੋਰੀ ਨਹੀਂ ਕਰੀਦੀ ਬੇਟੇ, ਕਿਰਤ ਕਰੋ, ਆ ਲਓ ਪੈਸੇ। ਬਸ ਨਜ਼ਰ ਮਿਲਦਿਆਂ ਸਾਰ ਉਹ ਚੋਰ ਬੰਦਾ ਰੋਣ ਲੱਗ ਪਿਆ, ਚਰਨਾਂ 'ਚ ਬਹਿ ਗਿਆ ਬਾਬਾ ਜੀ ਦੇ। ਕਹਿੰਦਾ ਨਹੀਂ ਮੈਂ ਹੁਣ ਨਹੀਂ ਕਿਤੇ ਜਾਣਾ। ਕਹਿੰਦਾ ਜਾ ਭਾਈ ਕੋਈ ਕਿਰਤ ਕਰ, ਚੋਰੀ ਨਹੀਂ ਬੇਟੇ ਕਰੀ। ਕਹਿੰਦਾ ਜੀ ਹੁਣ ਕਿੱਥੇ ਜਾਣਾ, ਹੁਣ ਨਹੀਂ ਕਿਤੇ ਜਾਣਾ, ਬਸ ਮੈਨੂੰ ਆਪਣੇ ਚਰਨਾਂ 'ਚ ਰੱਖ ਲਓ। ਭੁੱਬਾਂ ਮਾਰ ਮਾਰ ਕੇ ਰੋਵੇ, ਮੈਨੂੰ ਇੱਥੇ ਰੱਖ ਲਓ, ਪੈਸੇ ਉੱਥੇ ਰੱਖ ਦਿੱਤੇ। ਸਾਧ ਸੰਗਤ, ਉਹੀ ਉਹ ਬੰਦਾ ਜਿਹੜਾ ਡੰਗਰਾਂ ਦੀ ਪਸ਼ੂਆਂ ਦੀ ਚੋਰੀ ਕਰਨ ਵਾਲਾ ਸੀ, ਪਰਤ ਕੇ ਉੱਥੇ ਸੇਵਾ ਵਿੱਚ ਲੱਗ ਗਿਆ। ਇਹ ਸੱਚ ਹੈ, ਸੇਵਾ ਕਰਨ ਵਾਲੇ ਨੂੰ ਸਮਾਂ ਪਾ ਕੇ ਸੰਗਤ ਹੱਥ ਜੋੜ ਕੇ ਬਾਬਾ ਜੀ ਕਹਿਣ ਲੱਗ ਪਈ, ਪਤਾ ਕਿਉਂ? ਸਾਧੂ ਕੋਲ ਪਾਵਰ ਹੈ, ਉਹ ਚੋਰ ਨੂੰ ਵੀ ਸੰਤ ਬਣਾ ਸਕਦਾ ਹੈ। ਮੈਨੂੰ ਇੱਕ ਵੀ ਜੇਲ੍ਹ ਦਿਖਾ ਦਿਓ ਜਿੱਥੋਂ ਕੋਈ ਚੋਰੀ ਕਰਕੇ ਚੋਰ ਜੇਲ੍ਹ 'ਚ ਗਿਆ ਹੋਵੇ ਤੇ ਵਾਪਸ ਸੰਤ ਬਣ ਕੇ ਆ ਗਿਆ ਹੋਵੇ। ਜਦੋਂ ਸੰਤ ਬਣੇ ਸਾਧੂ ਦੀ ਸੰਗਤ ਵਿੱਚ ਆ ਕੇ ਬਣੇਗਾ। ਜਦੋਂ ਸੰਤ ਬਣੇਗਾ ਕਿਸੇ ਸੰਤ ਦੀ ਸੰਗਤ ਵਿੱਚ ਬਣੇਗਾ। ਅਦਰਵਾਈਜ਼ ਦੁਨੀਆ ਦਾ ਕੋਈ ਥਾਣਾ ਕੋਈ ਜੇਲ੍ਹ ਨਹੀਂ ਹੈ ਜਿੱਥੇ ਬੰਦੇ ਨੂੰ ਲਿਖਿਆ ਹੁੰਦਾ ਸੁਧਾਰ ਘਰ। ਹਾਂ ਠੀਕ ਹੈ, ਉਹ ਅੱਗੇ ਤੋਂ ਡਰਦਾ ਚੋਰੀ ਨਹੀਂ ਕਰੇਗਾ, ਪਰ ਸੰਤ ਨਹੀਂ ਬਣੇਗਾ, ਸਾਧੂ ਹੀ ਬਣਾ ਸਕਦਾ। ਇਹਨੂੰ ਪਾਤਸ਼ਾਹ ਨੇ ਕਿਹਾ, ਅੱਖੀਂ ਬਾਝੋਂ ਵੇਖਣਾ ਅਸੀਂ ਅੱਖਾਂ ਨਾਲ ਚੰਗਾ ਵੀ ਤੇ ਮਾੜਾ ਵੀ ਵੇਖ ਲਈਦਾ, ਸੰਤ ਨੂੰ ਮਾੜੇ ਨਹੀਂ ਨਜ਼ਰ ਆਉਂਦੇ, ਸੰਤ ਨੂੰ ਪਾਪੀ ਨਹੀਂ ਨਜ਼ਰ ਆਉਂਦਾ, ਸੰਤ ਨੂੰ ਮਾੜਾ ਬੰਦਾ ਨਜ਼ਰ ਹੀ ਨਹੀਂ ਆਉਂਦਾ, ਉਹਨੂੰ ਸਭ ਚੰਗੇ ਨਜ਼ਰ ਆਉਂਦੇ। ਪਤਾ ਕਿਉਂ? ਉਹ ਕਿਹੜੀ ਨਜ਼ਰ ਨਾਲ ਵੇਖਦਾ? ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਪ੍ਰਣਵਤ ਨਾਨਕ ਤਾਰੇ ਸੋਏ। ਇੱਥੇ ਆਪਣੇ ਮਨ 'ਚ ਹੱਥ ਮਾਰਿਓ, ਆਪਾਂ ਮਨ ਸੋਚੀਏ, ਸਾਧ ਸੰਗਤ ਬੰਦਾ ਚੰਗਾ ਨਾ ਵੀ ਹੋਵੇ ਤਾਂ ਵੀ ਚਾਹੁੰਦਾ ਮੇਰਾ ਬੋਰਡ ਜ਼ਰੂਰ ਚੰਗਾ ਲੱਗਣਾ ਚਾਹੀਦਾ, ਚੰਗਾ ਨਾ ਵੀ ਹੋਵੇ ਫੋਟੋ ਮੇਰੀ ਜ਼ਰੂਰ ਲੱਗਣੀ ਚਾਹੀਦੀ ਹੈ। ਸਾਧੂ ਨਹੀਂ ਇਹ ਸੋਚਦਾ, ਉਹਦੀ ਸੁਰਤ ਵਿੱਚ ਹਮੇਸ਼ਾ ਇਹ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਹਾਂ, ਦੁਨੀਆ ਉਹਦੀ ਫੋਟੋ ਲਾ ਦੇ ਅਲੱਗ ਗੱਲ ਹੈ, ਉਹਦੀ ਕੋਈ ਮਨਸਾ ਨਹੀਂ ਕਿ ਮੇਰੀ ਕੋਈ ਫੋਟੋ ਲਾ।